ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਸਰਕਾਰ ਦੇ ਵੱਲੋਂ ਹੁਣ Punjab ਵਿੱਚ ਜੋ ਰਾਸ਼ਨ ਕਾਰਡ ਨੇ ਉਹਨਾਂ ਨੂੰ ਕੱਟਣ ਲਈ ਤਿਆਰੀ ਕਰ ਲਈ ਏ। ਕਿਹੜੇ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਣਗੇ, ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਅੱਜ ਚੁੱਕਿਆ ਗਿਆ ਹੈ। ਕਿੰਨੇ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ ਪੰਜਾਬ ਸਰਕਾਰ, ਜੋ ਕਿ ਹੁਣ ਸਿਰਫ ਉਹਨਾਂ ਲੋਕਾਂ ਨੂੰ ਹੀ ਜੋ ਮੁਫਤ ਭੋਜਨ ਮਿਲੇਗਾ, ਮੁਫਤ ਕਣਕ ਮਿਲੇਗੀ, ਜਿਹੜੇ ਪ੍ਰਕਿਰਿਆ ਨੂੰ ਪੂਰੀ ਕਰਨਗੇ। ਉਹ ਕਿਹੜੀ ਪ੍ਰਕਿਰਿਆ ਹੋਵੇਗੀ, ਜਿਸ ਦੇ ਲਈ ਹੁਣ ਉਸ ਪ੍ਰਕਿਰਿਆ ਦੇ ਵਿੱਚੋਂ ਲੰਘਣ ਵਾਲੇ ਲਾਭਪਾਤਰੀ ਦਾ ਹੀ ਰਾਸ਼ਨ ਕਾਰਡ ਬਣੇਗਾ। ਜੋ ਇੱਕ ਵਾਰ ਫਿਰ ਰਾਸ਼ਨ ਕਾਰਡਾਂ ਦਾ ਮੁੱਦਾ ਸੰਸਦ ਵਿੱਚ ਪੂਰੀ ਤਰ੍ਹਾਂ ਗੂੰਜਿਆ। ਸੋ ਖੁਰਾਕ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਇਸ ਮੁੱਦੇ ਨੂੰ ਬੜੇ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ ਜੋ ਸਰਵਾ ਕਰਵਾਇਆ ਸੀ, ਪਰ ਉਸ ਵਿੱਚ ਪੂਰੀ ਤਰ੍ਹਾਂ ਸਫਲ ਨਹੀਂ ਹੋ ਸਕੀ, ਜਿਸ ਕਾਰਨ ਪੰਜਾਬ ਸਰਕਾਰ ਦੇ ਵੱਲੋਂ ਅਸਲ ਲਾਭਪਾਤਰੀਆਂ ਨੂੰ ਜੋ ਇਸ ਦਾ ਲਾਭ ਨਹੀਂ ਮਿਲ ਰਿਹਾ। ਸੋ ਗੈਰ ਕਾਨੂੰਨੀ ਤਰੀਕੇ ਨਾਲ ਜੋ ਇਸ ਦਾ ਲਾਭ ਲੈ ਰਹੇ ਨੇ, ਉਹਨਾਂ ਦੇ ਹੁਣ ਰਾਸ਼ਨ ਕਾਰਡ ਕੱਟਣ ਵਾਸਤੇ ਪੰਜਾਬ ਸਰਕਾਰ ਨੇ ਇੱਕ ਜੋ ਪਾਲਿਸੀ ਬਣਾਈ ਹੈ, ਉਸ ਪਾਲਿਸੀ ਦੇ ਵਿੱਚ ਕੁਝ ਨਿਯਮ ਰੱਖੇ ਨੇ। ਉਹ ਨਿਯਮਾਂ ਨੂੰ ਜੋ ਪੂਰਾ ਕਰੇਗਾ, ਉਸ ਦਾ ਰਾਸ਼ਨ ਕਾਰਡ ਜਿਹੜਾ ਜਾਰੀ ਹੋਵੇਗਾ। ਸੋ ਲਾਲ ਚੰਦ ਕਟਾਰੂਚੱਕ ਨੇ ਸਪਸ਼ਟ ਕੀਤਾ ਕਿ ਜਿਹੜੇ ਲੋਕ ਇਸ ਯੋਜਨਾ ਦਾ ਗੈਰ ਕਾਨੂੰਨੀ ਢੰਗ ਨਾਲ ਲਾਭ ਲੈ ਚੁੱਕੇ ਹਨ ਜਾਂ ਲਾਭ ਲੈ ਰਹੇ ਹਨ, ਉਹਨਾਂ ਦੇ ਕਾਰਡ ਹੁਣ ਰੱਦ ਕਰ ਦਿੱਤੇ ਜਾਣਗੇ ਤੇ ਨਵੇਂ ਕਾਰਡ ਬਣਾ ਕੇ ਅਸਲ ਲੋੜਵੰਦਾਂ ਲੋਕਾਂ ਨੂੰ ਲਾਭ ਦਿੱਤਾ ਜਾਵੇਗਾ। ਜਿਹੜੇ ਕਿ ਗੈਰ ਕਾਨੂੰਨੀ ਢੰਗ ਨਾਲ ਜਿਨ੍ਹਾਂ ਨੇ ਕਾਰਡ ਬਣਾਏ ਨੇ, ਜੋ ਪਿਛਲੀਆਂ ਸਰਕਾਰਾਂ ਦੇ ਵੱਲੋਂ ਭਾਵੇਂ ਅਕਾਲੀ ਸਰਕਾਰ ਤੇ ਭਾਵੇਂ ਕਾਂਗਰਸ ਸਰਕਾਰ ਨੇ ਜੋ ਬਹੁਤ ਵੱਡੀ ਮਾਤਰਾ ਦੇ ਵਿੱਚ ਰਾਸ਼ਨ ਕਾਰਡ ਮੁਹੱਈਆ ਕਰਵਾ ਦਿੱਤੇ, ਜਿਸ ਨਾਲ ਉਹ ਇਕੱਲਾ ਰਾਸ਼ਨ ਹੀ ਨਹੀਂ ਲੈ ਰਹੇ, ਉਹ ਹੋਰ ਵੀ ਬਹੁਤ ਸਾਰੀਆਂ ਭਲਾਈ ਸਕੀਮਾਂ ਦੇ ਉੱਪਰ ਡਾਕੇ ਮਾਰ ਰਹੇ ਨੇ, ਜੋ ਗਰੀਬਾਂ ਦੇ ਹੱਕ ਖਾ ਰਹੇ ਨੇ। ਜਿਸ ਤਰ੍ਹਾਂ ਮੁਫਤ ਇਲਾਜ ਲਈ ਉਹੀ ਲੋਕ ਇਸ ਰਾਸ਼ਨ ਕਾਰਡ ਦੀ ਵਰਤੋਂ ਕਰ ਰਹੇ ਨੇ, ਜਾਂ ਹੋਰ ਵੀ ਜੋ ਭਲਾਈ ਸਕੀਮਾਂ ਇਸ ਰਾਸ਼ਨ ਕਾਰਡ 'ਤੇ ਚੱਲਦੀਆਂ ਨੇ, ਉਹ ਇਸ ਨਾਲ ਉਸ ਦਾ ਫਾਇਦਾ ਲੈ ਰਹੇ ਨੇ। ਉਹ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਵੀ ਨੇ, ਜਾਂ ਉਹ ਮੁਲਾਜ਼ਮ ਵੀ ਨੇ, ਜਾਂ ਉਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ ਬਹੁਤ, ਉਹ ਸਾਰੇ ਇਸ ਤਰ੍ਹਾਂ Punjab ਦੇ ਜੋ ਗਰੀਬ ਲੋਕ ਨੇ ਉਹਨਾਂ ਦੇ ਹੱਕ 'ਤੇ ਡਾਕੇ ਮਾਰ ਰਹੇ ਨੇ, ਜਿਸ ਨੂੰ ਲੈ ਕੇ ਅੱਜ ਵਿਧਾਨ ਸਭਾ ਦੇ ਵਿੱਚ ਇਹ ਬਹੁਤ ਵੱਡਾ ਮੁੱਦਾ ਬਣਿਆ ਰਿਹਾ। ਬਾਬਾ ਬਕਾਲਾ ਸਾਹਿਬ ਤੋਂ ਵਿਧਾਇਕ ਦਲਬੀਰ ਸਿੰਘ ਨੇ ਨੀਲੇ ਕਾਰਡਾਂ ਦਾ ਮੁੱਦਾ ਜਿਵੇਂ ਹੀ ਚੁੱਕਿਆ, Punjab ਦੇ ਵਿੱਚ ਵਿਰੋਧੀ ਧਿਰ ਦੇ ਲੀਡਰਾਂ ਨੇ ਵੀ ਇਸ ਦਾ ਸਮਰਥਨ ਕੀਤਾ ਹੈ ਤੇ ਅਕਾਲੀ ਦਲ ਦੇ ਲੀਡਰ ਨੇ ਵੀ ਸਮਰਥਨ ਕੀਤਾ ਹੈ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨੇ ਇਸ ਦੇ ਵਿੱਚ ਕਿਹਾ ਕਿ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ, ਸਰਵੇ ਹੋਣੇ ਚਾਹੀਦੇ ਨੇ, ਫਿਰ ਜੋ ਅਸਲ ਲਾਭਪਾਤਰੀ ਹੈ ਜਿਹੜਾ ਇਸ ਦੇ ਲੈਣਦਾਰ ਹੈ ਉਸ ਨੂੰ ਇਸ ਦਾ ਹੱਕ ਮਿਲੇ, ਜੋ ਕਿ ਚਾਲੀ ਤੋਂ ਪੰਜਾਹ ਪ੍ਰਤੀਸ਼ਤ ਲੋਕ ਇਸ ਦਾ ਗੈਰ ਕਾਨੂੰਨੀ ਢੰਗ ਨਾਲ ਫਾਇਦਾ ਲੈ ਰਹੇ ਹਨ। ਇਹਨਾਂ ਲੋਕਾਂ ਨੂੰ ਨਾ ਸਿਰਫ ਮੁਫਤ ਰਾਸ਼ਨ ਮਿਲ ਰਿਹਾ, ਸਗੋਂ ਹੋਰ ਵੀ ਬਹੁਤ ਸਾਰੀਆਂ ਯੋਜਨਾਵਾਂ ਇਸ ਰਾਸ਼ਨ ਕਾਰਡ ਨਾਲ ਜੁੜੀਆਂ ਹੋਈਆਂ ਹਨ, ਜੋ ਕਿ ਪੰਜਾਬ ਸਰਕਾਰ ਨੂੰ ਬਹੁਤ ਹੀ ਮੁਸ਼ਕਲ ਵਿੱਚੋਂ ਲੰਘਣਾ ਪੈ ਰਿਹਾ ਹੈ, ਜਿਸ ਕਰਕੇ ਪੰਜਾਬ ਸਰਕਾਰ ਅਸਲ ਲਾਭਪਾਤਰੀਆਂ ਦੀ ਚੋਣ ਕਰਨਾ ਚਾਹੁੰਦੀ ਹੈ ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਭਲਾਈ ਸਕੀਮਾਂ ਦੇ ਵਿੱਚ ਜੋੜਿਆ ਜਾਵੇ। ਉਹਨਾਂ ਨੇ ਅਪੀਲ ਕੀਤੀ ਕਿ ਜਿਹੜੇ ਗੈਰ ਕਾਨੂੰਨੀ ਤੌਰ ਤੇ ਜਾਰੀ ਕੀਤੇ ਗਏ ਨੀਲੇ ਕਾਰਡ ਹੁਣ ਉਹ ਰੱਦ ਕਰ ਦਿੱਤੇ ਜਾਣਗੇ, ਉਹਨਾਂ ਨੂੰ ਜਿਹੜਾ ਉਹ ਰਾਸ਼ਨ ਨਹੀਂ ਮਿਲੇਗਾ, ਉਹ ਲਾਭ ਨਹੀਂ ਮਿਲਣਗੇ ਜੋ ਗਰੀਬ ਲੋਕਾਂ ਦੇ ਹੱਕਾਂ ਦੇ ਲਾਭ ਨੇ। ਮੰਤਰੀ ਨੇ ਦੱਸਿਆ ਕਿ ਐਨ ਐਫ ਐਸ ਏ ਦੇ ਤਹਿਤ Punjab ਨੂੰ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀਆਂ ਤੱਕ ਜਿਹੜਾ ਲਾਭ ਮਿਲਦਾ ਹੈ, ਇਸ ਦੇ ਲਈ ਇਸ ਤੋਂ ਜ਼ਿਆਦਾ ਲੋਕਾਂ ਦੇ ਕਾਰਡ ਨਹੀਂ ਬਣਾਏ ਜਾ ਸਕਦੇ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਗੈਰ ਕਾਨੂੰਨੀ ਤੌਰ ਤੇ ਕੁਝ ਜਾਰੀ ਕੀਤੇ ਗਏ ਕਾਰਡਾਂ ਨੂੰ ਰੱਦ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ, ਪਰ ਉਸ ਦੇ ਨਤੀਜੇ ਸਹੀ ਨਹੀਂ ਨਿਕਲੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਮਾਮਲੇ ਤੇ ਬਹੁਤ ਜਲਦੀ ਕੰਮ ਸ਼ੁਰੂ ਹੋ ਜਾਏਗਾ। ਇਸ ਦਾ ਗੈਰ ਕਾਨੂੰਨੀ ਫਾਇਦਾ ਉਠਾਉਣ ਵਾਲਿਆਂ ਨੂੰ ਬਾਹਰ ਕੱਢਣ ਦੀਆਂ ਯੋਜਨਾਵਾਂ ਬਣਾਈਆਂ ਜਾ ਰਹੀਆਂ ਹਨ। ਉਹਨਾਂ ਨੇ ਕਾਰਡ ਰੱਦ ਕਰ ਦਿੱਤੇ ਜਾਣਗੇ ਅਤੇ ਲੋੜਵੰਦਾਂ ਲਈ ਨੀਲੇ ਕਾਰਡ ਬਣਾਏ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਇਕੱਤੀ ਮਾਰਚ ਤੱਕ ਈ ਕੇ ਵਾਈ ਸੀ ਕਰਾਉਣਾ ਵੀ ਯਕੀਨੀ ਬਣਾਇਆ ਗਿਆ। ਹਰੇਕ ਜੋ ਕਾਰਡ ਧਾਰਕ ਹੈ ਉਸ ਦੀ ਈ ਕੇ ਵਾਈ ਸੀ ਇਸੇ ਕਰਕੇ ਹੀ ਕਰਵਾਈ ਜਾ ਰਹੀ ਹੈ ਤਾਂ ਕਿ ਅਸਲ ਜੋ ਸਾਰਾ ਡਾਟਾ ਉਹਨਾਂ ਦਾ ਕਲੀਅਰ ਹੋ ਜਾਵੇ ਅਤੇ ਫਿਰ ਉਹਨਾਂ ਦੇ ਇਹ ਪ੍ਰਕਿਰਿਆ ਸ਼ੁਰੂ ਹੋਵੇਗੀ ਰਾਸ਼ਨ ਕਾਰਡ ਕੱਟਣ ਦੀ। ਇਕੱਤੀ ਮਾਰਚ ਤੱਕ ਜਿਸ ਦੀ ਈ ਕੇ ਵਾਈ ਸੀ ਨਹੀਂ ਹੁੰਦੀ, ਉਸ ਨੂੰ ਰਾਸ਼ਨ ਇਕੱਤੀ ਮਾਰਚ ਤੋਂ ਬਾਅਦ ਨਹੀਂ ਮਿਲੇਗਾ। ਸੋ Punjab ਦੇ ਵਿੱਚ ਬਹੁਤ ਗੰਭੀਰਤਾ ਦਾ ਮੁੱਦਾ ਹੈ, ਜਿਹੜੇ ਇਹ ਰਾਸ਼ਨ ਕਾਰਡ ਬਹੁਤ ਭਾਰੀ ਮਾਤਰਾ ਦੇ ਵਿੱਚ ਬਣੇ ਹੋਏ ਨੇ ਔਰ ਉਹ ਰਾਸ਼ਨ ਜਿਹੜਾ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਹੈ, ਉਹ ਗਰੀਬਾਂ ਦਾ ਹੱਕ ਦੇ ਉੱਪਰ ਡਾਕੇ ਮਾਰਿਆ ਜਾ ਰਿਹਾ, ਜੋ ਕਿ ਵੱਡੇ ਲੋਕ, ਅਮੀਰ ਲੋਕ, ਜ਼ਮੀਨਾਂ ਵਾਲੇ ਉਹ ਰਾਸ਼ਨ ਨੂੰ ਲੈ ਰਹੇ ਨੇ, ਜਿਸ ਨੂੰ ਲੈ ਕੇ ਇਹ ਮੁੱਦਾ ਅੱਜ ਸੰਸਦ ਦੇ ਵਿੱਚ ਗੂੰਜਿਆ। ਹੁਣ ਉਹ ਰਾਸ਼ਨ ਕਾਰਡ ਕੱਟੇ ਜਾਣਗੇ।